ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਕਰ ਲਈਏ, ਜਦੋਂ ਦੇ ਨਵੇਂ ਪ੍ਰਧਾਨ ਬਣੇ ਨੇ ਨਾ, ਤੇ ਕਹਿ ਲਓ ਕਿ ਪਹਿਲਾਂ ਜਿਵੇਂ ਥਕਾਵਟ ਜਿਹੀ ਦਿਸਦੀ ਹੁੰਦੀ ਸੀ ਚਿਹਰੇ ਤੋਂ, ਸਾਰਾ ਥਕਾਵਟ ਜਿਹੀ ਲਹਿ ਗਈ ਹੈ। ਹੁਣ ਪੂਰੇ ਸਰਗਰਮ ਨੇ, ਐਕਟਿਵ ਨੇ ਔਰ ਖਾਸ ਕਰਕੇ ਭਾਸ਼ਣਾਂ ਦੇ ਵਿੱਚ ਭਾਜਪਾ ਦੇ ਪੂਰਾ ਵਿਰੁੱਧ ਬੋਲ ਰਹੇ ਨੇ। ਇੱਕ ਉਹਨਾਂ ਨੇ ਬੜੀ ਗੱਲ ਇਹ ਤਾਂ ਕਹੀ ਭਾਜਪਾ ਦੇ ਵਿਰੁੱਧ ਕਿ ਭਾਈ ਸਿੱਖਿਆ ਸੰਸਥਾਵਾਂ ਨਾਲ ਜੁੜੀ ਹੋਈ ਉਹ ਗੱਲ ਹੈ। ਕੀ ਗੱਲ ਹੈ ਮਿੰਟੂ ਜੀ, ਉਹ ਥੋੜ੍ਹਾ ਜਿਹਾ ਸਾਂਝੀ ਕਰਿਓ ਕਿਉਂਕਿ ਗੱਲ ਬਹੁਤ ਵੱਡੀ ਲੱਗੀ ਉਹ।
ਸੁਖਬੀਰ ਸਿੰਘ ਬਾਦਲ?
ਜੀ।
ਨਹੀਂ, ਉਹਨਾਂ ਦੀਆਂ ਸਿੱਖ ਸੰਸਥਾਵਾਂ ਨਾਲ, ਸਿੱਖਿਆ ਸੰਸਥਾਵਾਂ ਨਾਲ ਤੇ ਕੋਈ ਜ਼ਿਆਦਾ ਨਹੀਂ।
ਸਿੱਖ ਸੰਸਥਾਵਾਂ ਨਾਲ ਜੀ।
ਹਾਂਜੀ, ਸਿੱਖ ਸੰਸਥਾਵਾਂ ਨਾਲ ਬਈ ਗੱਲ ਇਹ ਆ ਕਿ ਉਹਨਾਂ ਨੇ ਸਾਫ਼ ਕਿਹਾ ਕਿ ਭਾਜਪਾ, ਬਲਜੀਤ ਸਿੰਘ ਦਾਦੂਵਾਲ, ਧਿਆਨ ਸਿੰਘ ਮੰਡ, ਇਹੋ ਜਿਹੇ ਉਹਨਾਂ ਨੇ ਸ਼ਬਦ, ਸੌਰੀ, ਗੱਦਾਰ ਇਸਤੇਮਾਲ ਕੀਤਾ ਕਿ ਇਹਨਾਂ ਗੱਦਾਰਾਂ ਦੀ ਵਰਤੋਂ ਕਰਕੇ ਸਿੱਖ ਸੰਸਥਾਵਾਂ ਨੂੰ ਕਬਜ਼ੇ ਹੇਠ ਕਰਨਾ ਲੋਚਦੀ ਹੈ ਜੀ।
ਹੂੰ।
ਸੁਖਬੀਰ ਸਿੰਘ ਬਾਦਲ ਨੇ ਕਿਹਾ, ਆਪਾਂ ਨੇ ਨਹੀਂ ਕਿਹਾ, ਸੁਖਬੀਰ ਸਿੰਘ ਬਾਦਲ ਨੇ ਕਿਹਾ।
ਜੀ। ਹੂੰ ਹੂੰ
ਹੁਣ ਦੇਖੋ, ਇਹ ਤੇ ਸਾਫ਼ ਹੈ, ਸਪਸ਼ਟ ਆ। ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਚਾਨਣ ਹੋ ਗਿਆ ਕਿ ਭਾਜਪਾ ਦੇ ਨਾਲ ਸ਼ਾਇਦ ਹੁਣ ਸਾਡੀ ਗੱਲ ਨਾ ਬਣੇ, ਤੇ ਜੇ ਬਣ ਵੀ ਜਾਊਗੀ ਉਦੋਂ ਤੱਕ ਠੋ ਨਾ ਦੁੱਖੀ ਤਿੱਖੀ ਠੋਕ ਠੋਕ ਰੱਖਦਾ ਹਨਾ, ਵੀ ਉਦੋਂ ਤੱਕ ਠੋਕ ਠੋਕ ਕੇ ਰੱਖੋ ਕੰਮ।
ਹੂੰ। ਜੀ। ਹੂੰ। ਫਿਰ ਸ਼ਾਇਦ ਚੰਗੀ ਬਣ ਜੇ, ਜੇ ਬਣਨ ਤੇ ਵੀ ਆਈ।
ਬਿਲਕੁਲ, ਕਿ ਫਿਰ ਵਜ਼ਨ ਨਹੀਂ ਘਟੇਗਾ। ਜਦੋਂ ਟੇਬਲ ਤੇ ਬੈਠਾਂਗੇ ਤਾਂ ਸਾਡਾ ਵੀ ਵਜ਼ਨ ਓਨਾ ਹੀ ਹੋਏਗਾ।
ਜੀ। ਹੂੰ।
ਤੇ ਦੂਜੀ ਗੱਲ ਇਹ ਹੈ ਕਿ ਦੇਖੋ, ਹੁਣ ਜਿਹੜੀ ਗੱਲ ਇਹ ਕਹਿੰਦੇ ਕਿ ਸਿੱਖ ਸੰਸਥਾਵਾਂ ਤੇ ਕਬਜ਼ੇ ਦੀ, ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ ਕਿ ਕੁਝ ਨੇਤਾ ਜਿਹੜੇ ਅੱਜਕੱਲ ਸੁਖਬੀਰ ਸਿੰਘ ਬਾਦਲ ਦੇ ਨਾਲ ਮੁਖਾਲਫਤ ਦੇ ਰੌਂ ਦੇ ਵਿੱਚ ਆ, ਸਾਫ਼ ਹੈ, ਸਪਸ਼ਟ ਹੈ ਕਿ ਉਹਨਾਂ ਦੇ ਚਵਾਰਿਆਂ 'ਚ ਆਉਣੀ ਜਾਣੀ ਹੈਗੀ ਆ।
ਹੂੰ। ਹੂੰ।
ਕੋਈ ਇਹਦੇ 'ਚ ਸ਼ੱਕ ਨਹੀਂ, ਕੋਈ ਇਹਦੇ 'ਚ ਦੋ ਰਾਏ ਨਹੀਂ ਹੈ।
ਜੀ।
ਤੇ ਕੱਲ ਹੁਣ ਰੌਲਾ ਪਿਆ ਸੀਗਾ ਕਿ ਅਕਾਲੀ ਦਲ ਨਵਾਂ ਬਣ ਸਕਦਾ ਹੈ, ਉਹਦੇ ਤੇ ਪ੍ਰਤੀਕਰਮ ਆਇਆ ਕਿ ਹਾਲੇ ਨਹੀਂ, ਕੁਝ ਇਸ ਤਰ੍ਹਾਂ ਦੀ ਸਪਸ਼ਟਤਾ ਨਹੀਂ ਹੈ, ਬਲਕਿ ਸੰਵਿਧਾਨ ਦੇ ਬਾਰੇ ਵਡਾਲਾ ਸਾਹਿਬ ਦੇ ਕੁਝ ਬਿਆਨਾਤ ਸੀਗੇ।
ਹੂੰ
ਚਲੋ ਉਹਨੂੰ ਛੱਡ ਦਿਓ। ਇਹ ਠੀਕ ਹੈ ਕਿ ਭਾਜਪਾ ਦੇ ਨਾਲ ਆਉਣੀ ਜਾਣੀ ਹੈ ਤੇ ਗਾਂਹ ਕੀ ਹੋਏਗਾ ਸਭਨਾਂ ਨੂੰ ਪਤਾ ਹੈ ਕਿ ਲੜਾਈ SGPC ਦੀ ਹੈ।
ਹੂੰ
ਜਿਸ ਦਿਨ SGPC ਦਾ ਫੈਸਲਾ ਹੋ ਗਿਆ, ਮੈਂ ਦੱਸਿਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਲੱਕਲੀ ਅੱਜ ਕਹਿ ਲਓ ਕਿ ਇੱਕ ਸੇਫ ਜ਼ੋਨ ਦੇ ਵਿੱਚ ਹੈ।
ਹੂੰ।
ਕਿਉਂ? ਕਿਉਂਕਿ Amritpal Singh, Amritpal Singh ਕਰਕੇ ਸੁਖਬੀਰ ਸਿੰਘ ਬਾਦਲ ਅੱਜ ਇੱਕ ਸੇਫ ਜ਼ੋਨ ਦੇ ਵਿੱਚ ਹੈ।
ਜੀ।
ਇਹ ਗੱਲ ਮੇਰੀ ਤੁਸੀਂ ਕਦੇ ਮੰਨੋਗੇ ਆਉਣ ਵਾਲੇ ਸਮੇਂ 'ਚ, ਨਹੀਂ ਤਾਂ ਉਹਨਾਂ ਨੇ SGPC election ਕਰਵਾ ਕੇ ਹੁਣ ਨੂੰ ਇਹਨਾਂ ਨੂੰ ਘਰੇ ਬਿਠਾ ਦੇਣਾ ਸੀ ਵਿਹਲਿਆਂ ਕਰਕੇ, ਕਿਉਂਕਿ ਇਸ ਹਾਲਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀਂ
ਹੂੰ। ਜੀ। ਹੂੰ। ਜੀ।
ਪਾਰ ਪਾ ਲੈਣਗੇ ਆਪਣੇ ਬੇੜੇ ਨੂੰ, ਸੰਭਵ ਨਹੀਂ ਸੀ ਜਾਪਦਾ।
ਹੂੰ ਹੂੰ ਜੀ, ਬਹੁਤ ਲੜਖੜਾ ਗਿਆ ਸੀ।
ਠੀਕ ਹੈ ਨਾ ਜੀ? ਤਾਂ Amritpal ਸਿੰਘ ਦਾ ਇੱਕ ਡਰ ਜਿਹੜਾ ਸੀਗਾ ਨਾ, ਉਹ ਉਹਨਾਂ ਨੂੰ ਰੋਕ ਗਿਆ।
ਹੂੰ
ਜੇ ਤੇ ਉਸ ਧੜੇ ਨਾਲ ਸੈਟਿੰਗ ਹੋ ਜਾਂਦੀ ਜਾਂ ਵਿਚਾਲੜੇ ਧੜੇ ਨਾਲ ਸੈਟਿੰਗ ਹੋ ਜਾਂਦੀ, ਤਾਂ ਇਧਰੋਂ ਮਤਲਬ ਕਿ ਸਥਿਤੀ ਸਾਫ਼ ਹੋ ਜਾਂਦੀ, ਫਿਰ ਤੇ ਕੋਈ ਗੱਲਾਂ ਹੋਰ ਸੀਗੀਆਂ।
ਜੀ। ਹੂੰ
ਪਰ ਫਿਲਹਾਲ SGPC ਦਾ ਖਤਰਾ ਸੀਗਾ ਕਿ ਇਹ ਨਾ ਹੋਵੇ ਕਿ ਸੁਖਬੀਰ ਸਿੰਘ ਬਾਦਲ ਵਰਗਾ ਲਿਬਰਲ ਜਿਹੜਾ ਨੇਤਾ ਹੈ, ਉਦਾਰਵਾਦੀ ਨੇਤਾ ਹੈ ਜਿਹੜਾ, ਇਸ ਨੂੰ ਸਾਈਡ ਕਰਕੇ ਕਿਤੇ ਉਹ ਧੜਾ ਲੈ ਆਈਏ ਕਿ ਜਿਹੜਾ ਸਾਡੇ ਵਾਸਤੇ ਬਹੁਤ ਵੱਡੇ ਮਸਲੇ ਖੜੇ ਕਰਦਾ ਹੈਗਾ।
ਹੂੰ ਜੀ। ਹੂੰ
ਤਾਂ ਇਸ ਕਰਕੇ ਇਹ ਤੇ ਸਾਫ਼ ਹੈ। ਪਰ ਜਿਹੜੀ ਗੱਲ ਇਹ ਕਹਿੰਦੇ ਆ ਨਾ ਕਿ ਸਾਹਿਬ ਸੰਸਥਾਵਾਂ, ਤਾਂ ਦੇਖੋ ਬਈ ਉਸ ਤੋਂ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਜੋ ਨੰਦੇੜ ਸਾਹਿਬ ਹੈ, ਉੱਥੇ ਕੀ ਹੋਇਆ, ਉਸ ਬੋਰਡ ਦਾ ਕਿੰਨਾ ਰੌਲਾ ਪੈਂਦਾ।
ਹੂੰ ਜੀ।
ਜਦ ਤੋਂ ਹੋਇਆ ਉਹਦਾ ਜੋ ਵੀ ਤੁਸੀਂ ਕਹਿੰਦੇ ਹੁੰਦੇ ਹੋ, ਤਾਂ ਉਸ ਵੇਲੇ ਤੁਸੀਂ ਭਾਈਵਾਲ ਸੀਗੇ। ਬਿਹਾਰ ਦੇ ਵਿੱਚ ਪਟਨਾ ਸਾਹਿਬ ਕੀ ਹੋਇਆ ਜੀ, ਦਿੱਲੀ ਕਮੇਟੀ ਜਿਹੜੀ ਸੀਗੀ ਉਹ ਕਿਵੇਂ ਹੌਲੀ ਹੌਲੀ ਉਹਨਾਂ ਦੇ ਇਨਫਲੂਐਂਸ ਹੇਠ ਚਲੇ ਗਏ।
ਜੀ। ਹੂੰ
ਕਿਤੇ ਨਾ ਕਿਤੇ ਤੇ ਤੁਹਾਡੀ ਕਹਿ ਲਓ ਕਿ ਬਹੁਤ ਵੱਡੀ ਰਹਿਬਰੀ ਸੀਗੀ ਨਾ ਲੰਮੇ ਸਮੇਂ ਦੀ। ਦਿੱਲੀ ਕਮੇਟੀ ਤਾਂ ਤੁਹਾਡੇ ਕੋਲ ਆ ਗਈ ਸੀਗੀ, ਸਰਨਿਆਂ ਨੂੰ ਬਾਹਰ ਕਰਕੇ ਤੁਸੀਂ ਆ ਗਏ ਸੀਗੇ, ਪਰ ਤੁਸੀਂ ਨਹੀਂ ਸੰਭਾਲ ਸਕੇ ਨਾ ਉੱਥੇ।
ਜੀ। ਹੂੰ ਹੂੰ
ਕਿਤੇ ਨਾ ਕਿਤੇ ਤੁਹਾਡੇ ਤੇ ਵੀ ਸਵਾਲ ਖੜੇ ਹੋਣਗੇ।
ਜੀ।
ਸੋ ਇਹਨਾਂ ਨੇ ਵੱਡਾ ਮਸਲਾ ਖੜਾ ਕੀਤਾ ਕਿ ਭਾਰਤੀ ਜਨਤਾ ਪਾਰਟੀ ਜਾਂ RSS ਜਿਹੜੀ ਆ ਉਹ ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ।
ਹੂੰ
ਜਾਖੜ ਸਾਹਿਬ ਕਹਿੰਦੇ ਕਿ ਕੀ ਗੱਲ ਆ, ਜਥੇਦਾਰ ਤੁਹਾਡੇ ਜਿਹੜੇ RSS ਨੇ ਬਦਲੇ ਆ, ਕਿਹੋ ਜਿਹੀਆਂ ਗੱਲਾਂ ਕਰਦੇ ਚੰਨੀ ਸਾਹਿਬ, ਕਿਆ ਗੱਲ ਕਰਤੀ ਯਾਰ, ਵੀ ਉਹ ਤੁਹਾਡਾ ਹੀ ਆ ਸਾਰਾ ਕੁਝ, ਤੇ ਤੁਸੀਂ ਆਪਣੇ ਰੌਲੇ ਜਿਹੜੇ ਆ ਬਹਿ ਕੇ ਆਪਣੀ ਨਵੇੜ, ਤੈਨੂੰ ਹੋਰ ਨਾਲ ਕੀ, ਤੈਨੂੰ ਸਾਧ ਨਾਲ ਕੀ, ਤੈਨੂੰ ਚੋਰ ਨਾਲ ਕੀ, ਬਹਿ ਕੇ ਆਪਣੀ ਨਵੇੜ, ਤੈਨੂੰ ਹੋਰ ਨਾਲ ਕੀ।
ਹੂੰ ਜੀ। ਹੂੰ ਹੂੰ ਚੋਰ ਨਾਲ ਕੀ। ਜੀ।
ਉਹ ਕਹਿੰਦੇ ਕਿ ਬਹਿ ਕੇ ਆਪਣੀ ਨਵੇੜੋ। ਸੋ ਇਹ ਸਾਰਾ ਕੁਛ ਆ, ਇਹ ਬਿਆਨ ਦਾ ਪਿਛੋਕੜ ਹੈ ਜੀ।
ਜੀ ਜੀ ਮਿੰਟੂ ਜੀ।